ਦੇਸ਼ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰ ਰਹੇ ਹਾਂ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਵੀ ਮਾਨਯੋਗ ਨਰਿੰਦਰ ਮੋਦੀ ਜੀ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਉਪਲਬਧੀ ਹੈ। ਸੋ ਉਹਦੇ ਲਈ ਜਿੱਥੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ, ਉੱਥੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਪਰਮਾਤਮਾ ਹੁਣ ਹੋਰ ਤਾਕਤ ਦੇਵੇ ਤਾਂ ਕਿ ਜਿਹੜੇ ਬਾਕੀ ਅਧੂਰੇ ਕੰਮ ਆ ਉਹਨਾਂ ਨੂੰ ਨੇਪਰੇ ਚਾੜ੍ਹ ਸਕੀਏ ਔਰ ਦੇਸ਼ ਨੂੰ ਮਜ਼ਬੂਤੀ ਜਿੱਥੇ ਲਗਾਏ ਉੱਥੇ ਹੋਰ ਮਜ਼ਬੂਤੀ 'ਚ ਲੈ ਕੇ ਜਾਣ। ਜਿੱਥੇ ਪੂਰੀ ਦੁਨੀਆ ਦੇ ਵਿੱਚ ਆਪਣੀ ਇੱਕ ਪਹਿਚਾਣ, ਵਿਲੱਖਣ ਪਹਿਚਾਣ ਬਣਾਈ ਆ, ਉਸ ਨੂੰ ਹੋਰ ਜਿਹੜੀ ਤਾਕਤ ਮਿਲੇ, ਉਹਦੇ ਲਈ ਮੈਂ ਅਰਦਾਸ ਬੇਨਤੀ। ਤਾਂ ਕੁਛ ਨਾ ਕੁਛ ਕਮੀਆਂ ਰਹਿ ਗਈਆਂ ਹੋਣਗੀਆਂ ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜੋ ਲੋਕਾਂ ਦਾ ਫਤਵਾ ਆ, ਜੋ ਜਨਤਾ ਦਾ ਆਦੇਸ਼ ਹੁੰਦਾ ਹੈ, ਉਹਨਾਂ ਦਾ ਉਹਨੂੰ ਸਵੀਕਾਰ ਕਰਨਾ ਚਾਹੀਦਾ ਔਰ ਜੋ ਜਿਹੜਾ ਉਹਨਾਂ ਫਤਵੇ ਨੂੰ ਅਸੀਂ ਸਵੀਕਾਰ ਕਰਦੇ ਹਾਂ ਔਰ ਜਿੱਥੇ ਜਿੱਥੇ ਕਮੀਆਂ ਰਹੀਆਂ ਉਹਨਾਂ ਸਾਰੀਆਂ ਕਮੀਆਂ ਦੇ ਉੱਤੇ ਦੁਬਾਰਾ ਚਿੰਤਨ ਕਰਨ ਦੀ ਲੋੜ ਰਹਿੰਦੀ ਹੈ ਔਰ ਹਾਈ ਕਮਾਂਡ ਇਸ ਉੱਤੇ ਸਾਡਾ ਜਿਹੜਾ ਵਿਸ਼ੇਸ਼ ਧਿਆਨ ਵੀ ਹਮੇਸ਼ਾ ਤੋਂ ਦਿੰਦਾ ਰਿਹਾ ਔਰ ਉਹ 'ਤੇ ਦੇਵੇਗਾ ਵੀ। ਇਕੱਠਿਆਂ ਲੜਨ ਦਾ ਫਾਇਦੇ ਤਾਂ ਹੁੰਦੇ ਹੀ, ਉਹਦੇ 'ਚ ਕੋਈ ਸ਼ੱਕ ਨਹੀਂ ਹੈ। ਜੇ ਅਸੀਂ ਇਹ ਮਿਲ ਕੇ ਚੱਲ ਲੜਦੇ ਤਾਂ ਸ਼ਾਇਦ ਇਹਦੇ ਨਤੀਜੇ ਵੀ ਕੁਛ ਹੋਰ ਹੁੰਦੇ, ਪਰ ਜਿੱਥੇ ਤੱਕ ਜੇ ਅਸੀਂ ਇਹ ਕਹੀਏ ਕਿ ਵੀ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਇਹਨਾਂ ਚੁਣਾਵਾਂ 'ਚ ਕੋਈ ਘੱਟ ਨਹੀਂ ਰਹੀ, ਵੱਧ ਰਹੀ ਹੈ। ਔਰ ਤੁਸੀਂ ਦੇਖੋ ਕਿ ਜਿਨ੍ਹਾਂ ਸੀਟਾਂ ਦੇ ਉੱਤੇ ਅਸੀਂ ਕਦੀ ਲੜੇ ਹੀ ਨਹੀਂ, ਜਿੱਦਾਂ ਫਿਰੋਜ਼ਪੁਰ, ਲੁਧਿਆਣਾ, ਅਨੰਦਪੁਰ ਸਾਹਿਬ, ਇਹਨਾਂ ਦੇ ਉੱਤੇ ਅਸੀਂ ਅਕਾਲੀ ਦਲ ਤੋਂ ਵੱਧ ਜਿਹੜੀ ਜਿਹੜੀ ਉਸ ਤੋਂ ਵੱਡੀ ਪੋਜੀਸ਼ਨ 'ਚ ਆ, ਜਿੱਥੇ ਕਿ ਹਮੇਸ਼ਾ ਅਕਾਲੀ ਦਲ ਲੜਦਾ ਰਿਹਾ। ਫਿਰੋਜ਼ਪੁਰ ਉੱਧਰਲੇ ਕੁਛ ਏਰੀਏ 'ਤੇ ਐਸੇ ਆ ਕਿ ਜਿੱਥੇ ਅਸੀਂ ਐਮ ਐਲ ਏ ਵੀ ਨਹੀਂ ਕੋਈ ਲੜਦੇ ਅਤੇ ਕੋਈ ਵੀ ਪੂਰੇ ਦਾ ਪੂਰਾ ਬਿਲਟਾਂ ਖਾਲੀ ਪਈਆਂ, ਉਹਨਾਂ ਉਸ ਏਰੀਏ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਅਕਾਲੀ ਦਲ ਤੋਂ ਵਧੀਆ ਵੱਧ ਰਹੀ ਹੈ। ਲੁਧਿਆਣਾ ਦਾ ਚੋਣ ਇੰਚਾਰਜ ਵੀ ਸੀਗਾ ਅਤੇ ਚੋਣ ਉਹਦੇ 'ਚ ਜੇ ਦੇਖਿਆ ਜਾਵੇ ਤੇ ਅਕਾਲੀ ਦਲ ਚੌਥੇ ਨੰਬਰ 'ਤੇ ਆਇਆ ਸੀ, ਦੂਜੇ ਨੰਬਰ ਔਰ ਅਕਾਲ ਚੌਥੇ ਨੰਬਰ 'ਤੇ ਵੀ ਬੜਾ ਫਰਕ ਹੈ। ਅਨੰਦਪੁਰ ਸਾਹਿਬ ਜਿਹੜਾ ਸੀ ਹਮੇਸ਼ਾ ਹੀ ਦਾਅਵਾ ਕਰਦਾ ਰਿਹਾ ਕਿ ਅਕਾਲੀ ਦਲ ਕਿ ਸਾਡੀ ਇਹ ਟ੍ਰੈਡੀਸ਼ਨਲ ਸੀਟ ਰਹੀ ਹੈ, ਪੰਥਕ ਸੀਟ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਤੇ ਕਿੱਥੇ ਆ ਤੇ ਔਰ ਅਕਾਲੀ ਦਲ ਦੀ ਕਾਰਗੁਜ਼ਾਰੀ ਤਾਂ ਚੌਥੇ ਨੰਬਰ 'ਤੇ ਹੈ। ਸੋ ਉਹਨਾਂ ਚੀਜ਼ਾਂ ਦੇ ਵਿੱਚ ਇਹ ਦੇਖ ਕੇ ਇੱਕ ਮੈਸੇਜ ਇਹ ਵੀ ਹੈ ਕਿ ਵੀ ਭਾਰਤੀ ਜਨਤਾ ਪਾਰਟੀ ਦਾ ਅਕਸ਼ ਪਹਿਲੇ ਨਾਲੋਂ ਕਿਤੇ ਜ਼ਿਆਦਾ ਅੱਗੇ ਵਧਿਆ ਆ।